ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਵੀ ਜੰਗ ਅਸੀਂ ਬੰਦ ਕਰਾ ਲਈ, ਠੀਕ ਹੈ, ਜੰਗ ਬੰਦ ਹੋ ਗਈ, ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਹਾਲਾਂਕਿ ਜੰਗ ਪ੍ਰੋਪਰ ਜਿਹਨੂੰ ਜੰਗ ਕਹਿੰਦੇ ਉਵੇਂ ਤਾਂ ਨਹੀਂ ਸੀਗੀ, ਬਟ ਉਨੀ ਕੁ ਵੀ ਸਾਡੇ ਲਈ ਸਾਰਿਆਂ ਲਈ ਬਹੁਤ ਹੀ ਸਟ੍ਰੈਸ ਦਾ ਕਾਰਨ ਬਣੀ ਹੋਈ ਸੀਗੀ। ਤੇ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਹੁਣ ਇਸ ਗੱਲ ਦੀ ਕਿ ਸਭ ਤੋਂ ਵੱਧ ਉਹਨਾਂ ਮਾਵਾਂ ਨੂੰ ਮਦਰਸ ਡੇ ਤੇ ਬਹੁਤ ਸਾਰੀਆਂ ਮੁਬਾਰਕਾਂ ਜਿਨ੍ਹਾਂ ਦੇ ਬੱਚੇ ਬਾਰਡਰ ਦੇ ਉੱਤੇ ਸਿਕਿਉਰਿਟੀ ਦੇ ਰਹੇ ਸੀ ਸਾਨੂੰ, ਜਿਨ੍ਹਾਂ ਦੇ ਕਾਰਨ ਅਸੀਂ ਆਰਾਮ ਨਾਲ ਬੇਫਿਕਰ ਸੀ ਥੋੜ੍ਹੀ ਜਿਹੀ। ਤਾਂ ਸਾਰਾ ਦਿਨ ਮਤਲਬ ਦਿਮਾਗ 'ਚ ਇਹੀ ਚੱਲਦਾ ਰਹਿੰਦਾ ਸੀਗਾ ਵੀ ਉਹਨਾਂ ਮਾਂ ਪਿਓ ਲਈ, ਉਹਨਾਂ ਭੈਣ ਭਰਾਵਾਂ ਲਈ ਕਿੰਨਾ ਔਖਾ ਜਿਨ੍ਹਾਂ ਦੇ ਬੱਚੇ ਬਾਰਡਰ ਤੇ ਡਿਊਟੀ ਦੇ ਰਹੇ ਨੇ, ਹਨਾ, ਕਿਉਂਕਿ ਉਹਨਾਂ ਦਾ 24 ਘੰਟੇ ਹੀ ਦਿਲ ਧੁੜਕ ਧੁੜਕ ਕਰਦਾ ਸੀ। ਸਾਡਾ ਵੀ ਸਾਰਾ ਦਿਨ ਧਿਆਨ ਉਹਨਾਂ 'ਚ ਰਹਿੰਦਾ ਸੀ ਤੇ ਹਰ ਸਾਹ ਅਸੀਂ ਅਰਦਾਸ ਕਰਦੇ ਸੀਗੇ ਕਿ ਉਹ ਸੁੱਖ ਸਾਂਦ ਨਾਲ ਆਪਣੀ ਡਿਊਟੀ ਕਰਨ। ਤੇ ਲਓ ਜੀ, ਅੱਜ ਫੇਰ ਸਭ ਤੋਂ ਪਹਿਲਾਂ ਆਪਾਂ ਰਸਮ ਅਨੁਸਾਰ ਸਾਰਿਆਂ ਲਈ, ਗਰੁੱਪ ਮੈਂਬਰਸ ਲਈ ਤੇ ਹੋਰ ਸਾਰਿਆਂ ਲਈ ਅਰਦਾਸ ਕਰਦੇ ਹਾਂ ਕਿ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ ਤੇ ਮਦਰਸ ਡੇ ਦੇ ਉੱਤੇ ਸਭ ਮਾਵਾਂ ਨੂੰ ਬੱਚਿਆਂ ਦਾ ਪਿਆਰ ਮਿਲੇ ਤੇ ਸਭ ਬੱਚਿਆਂ ਨੂੰ ਮਾਵਾਂ ਦਾ ਪਿਆਰ, ਮਾਪਿਆਂ ਦਾ ਪਿਆਰ ਮਿਲਦਾ ਰਹੇ। ਠੀਕ ਹੈ ਜੀ। ਸੋ ਲਓ ਜੀ, ਅੱਜ ਅਸੀਂ ਸ਼ੁਰੂ ਕਰਦੇ ਹਾਂ ਇੱਕ ਨਵੀਂ ਵੀਡੀਓ। ਕਈ ਦਿਨਾਂ ਤੋਂ ਇਹ ਕਮੈਂਟ ਲਗਾਤਾਰ ਸੀਗੇ ਵੀ ਗਰਮੀਆਂ ਦੀ ਕਰੀਮ ਬਣਾਉਣੀ ਦੱਸ ਦਿਓ, ਕੋਈ ਗਰਮੀਆਂ ਦੀ ਬਣਾਉਣੀ ਦੱਸ ਦਿਓ। ਤੇ ਮੈਂ ਨਾ ਅੱਜ ਛੁੱਟੀ ਸੀਗੀ ਤੇ ਆਪਣੀ ਅਲਮਾਰੀ ਸੈੱਟ ਕਰ ਰਹੀ ਸੀ ਤੇ ਉਹਦੇ ਵਿੱਚੋਂ ਮੇਰੀਆਂ ਸਰਦੀਆਂ ਦੀਆਂ ਕੁਝ ਕੁ ਕਰੀਮਾਂ ਹਨਾ ਬਚੀਆਂ ਹੋਈਆਂ, ਜਿਵੇਂ ਹਸਬੈਂਡ ਲਾਉਂਦੇ ਨੇ ਜਾਂ ਕੋਈ ਹੋਰ ਘਰ ਦੇ ਵਿੱਚ ਮੈਂਬਰ ਲਾਉਂਦਾ, ਤਾਂ ਉਵੇਂ ਕੁਝ ਕਰੀਮਾਂ ਬਚੀਆਂ ਪਈਆਂ ਸੀ। ਤੇ ਮੈਨੂੰ ਖਿਆਲ ਆਇਆ ਵੀ ਇਹੀ ਕਰੀਮਾਂ ਨੂੰ ਕਿਉਂ ਨਾ ਆਪਾਂ ਗਰਮੀਆਂ ਦੀਆਂ ਕਰੀਮਾਂ 'ਚ ਕਨਵਰਟ ਕਰ ਲਈਏ। ਤੁਹਾਡੀਆਂ ਅਲਮਾਰੀਆਂ 'ਚ ਵੀ ਡੈਫੀਨਿਟਲੀ ਹੋਣਗੀਆਂ ਬਹੁਤ ਸਾਰੀਆਂ ਕਰੀਮਾਂ ਜਿਹੜੀਆਂ ਤੁਸੀਂ ਸਰਦੀਆਂ 'ਚ ਖਰੀਦੀਆਂ ਸੀ, ਤੇ ਉਹਨਾਂ ਨੂੰ ਹੀ ਆਪਾਂ ਗਰਮੀਆਂ ਦੀ ਕਰੀਮ ਦੇ ਵਿੱਚ ਕਨਵਰਟ ਕਰ ਲੈਂਦੇ ਹਾਂ। ਨਾਲੇ ਤਾਂ ਆਪਣੀਆਂ ਯੂਜ਼ ਹੋ ਜਾਣਗੀਆਂ। ਉਹਨਾਂ ਨੂੰ ਦੋ ਤਿੰਨ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਇੱਕ ਤਾਂ ਆਪਾਂ ਜਿਵੇਂ ਤੁਸੀਂ ਅੱਡੀਆਂ ਵਗੈਰਾ ਤੇ ਪੈਰਾਂ ਤੇ ਲਾਉਣ ਨੂੰ ਹਨਾ, ਤੁਸੀਂ ਉਹਨੂੰ ਫਿਰ ਤੁਸੀਂ ਤਾਂ ਹੀ ਲਾ ਸਕਦੇ ਹੋ, ਤੁਸੀਂ ਉਹਨੂੰ ਜੁੱਤੀਆਂ ਵਾਲੇ ਅਲਮਾਰੀ 'ਚ ਹੀ ਰੱਖ ਦਿਓ, ਜਿੱਥੇ ਤੁਸੀਂ ਜੁੱਤੀ ਚੇਂਜ ਕਰਦੇ ਹੋ ਉੱਥੇ ਰੱਖ ਦਿਓ। ਸਵੇਰੇ ਜਦੋਂ ਤੁਸੀਂ ਜੁੱਤੀ ਪਾਉਣੀ ਹੈ ਤੇ ਪਹਿਲਾਂ ਥੋੜ੍ਹੀ ਜਿਹੀ ਕਰੀਮ ਉਦੋਂ ਹੀ, ਨਹੀਂ ਤਾਂ ਘੋਲ ਹੋ ਜਾਂਦੀ ਹੈ, ਥੋੜ੍ਹੀ ਜਿਹੀ ਲਾ ਕੇ ਪਹਿਲਾਂ ਪੈਰਾਂ ਤੇ ਕਰੀਮ ਲਗਾ ਲਓ। ਤੁਹਾਨੂੰ ਲੱਗੂਗਾ ਕਿ ਗਰਮੀ 'ਚ ਚਿਪ ਚਿਪ ਹੋਊਗੀ, ਨਹੀਂ, ਰਿਲੈਕਸਿੰਗ ਬਹੁਤ ਹੁੰਦੀ ਹੈ। ਜਦੋਂ ਜਿਨ੍ਹਾਂ ਦੇ ਪੈਰ ਡਰਾਈ ਹੁੰਦੇ ਆ ਨਾ, ਉਹਨਾਂ ਨੂੰ ਚਿਪ ਚਿਪ ਨਹੀਂ ਹੁੰਦੀ ਗੀ। ਬਹੁਤ ਰਿਲੈਕਸਿੰਗ ਹੁੰਦਾ ਜਦੋਂ ਤੁਸੀਂ ਲਾਉਂਦੇ ਆ, ਸਕਿਨ ਥੋੜ੍ਹੀ ਸੌਫਟ ਹੋ ਜਾਂਦੀ ਹੈ ਨਾ। ਤੇ ਅਕਸਰ ਸਾਡੇ ਪੈਰ ਜਿਹੜੇ ਇਗਨੋਰਡ ਰਹਿੰਦੇ ਨੇ ਹਨਾ, ਤਾਂ ਤੁਹਾਨੂੰ ਬਹੁਤ ਹੀ ਕੰਫਰਟੇਬਲ ਲੱਗੂਗਾ। ਤੇ ਤੁਸੀਂ ਇੱਕ ਤਾਂ ਇਦਾਂ ਤੁਸੀਂ ਯੂਜ਼ ਕਰ ਸਕਦੇ ਹੋ। ਦੂਸਰਾ, ਜਿਹੜੀਆਂ ਆਪਣੀਆਂ ਕਰੀਮਾਂ ਸਰਦੀਆਂ 'ਚ ਆਪਾਂ ਲਈਆਂ ਸੀਗੀਆਂ ਤੇ ਜਿਹੜੀਆਂ ਹੁਣ ਗਰਮੀਆਂ 'ਚ ਹੁੰਦੀਆਂ, ਦੋਨਾਂ 'ਚ ਮੇਨ ਡਿਫਰੈਂਸ ਕੀ ਹੁੰਦਾ ਹੈ?
ਜਿਹੜੀਆਂ ਸਰਦੀਆਂ ਦੀਆਂ ਕਰੀਮਾਂ ਹੁੰਦੀਆਂ, ਉਹਦੇ 'ਚ ਆਇਲੀ ਬੇਸ ਜ਼ਿਆਦਾ ਹੁੰਦਾ ਹੈ ਤੇ ਜੈਲ ਘੱਟ ਹੁੰਦੀ ਹੈ, ਕਿਉਂਕਿ ਆਇਲ ਬੇਸ ਜ਼ਿਆਦਾ ਚਾਹੀਦਾ ਹੁੰਦਾ ਹੈ ਆਪਾਂ ਨੂੰ ਸਰਦੀਆਂ 'ਚ, ਤੇ ਗਰਮੀਆਂ ਦੇ ਵਿੱਚ ਆਇਲ ਬੇਸ ਘੱਟ ਚਾਹੀਦਾ ਹੁੰਦਾ ਹੈ ਤੇ ਜੈਲ ਬੇਸ ਜ਼ਿਆਦਾ ਚਾਹੀਦਾ ਹੁੰਦਾ ਹੈ, ਮੋਇਸਚਰ ਜ਼ਿਆਦਾ ਚਾਹੀਦਾ ਹੁੰਦਾ, ਆਇਲ ਨਹੀਂ ਚਾਹੀਦਾ ਹੁੰਦਾ ਆਪਾਂ ਨੂੰ। ਸੋ ਆਪਾਂ ਜਿਹੜੀ ਸਰਦੀ ਦੀ ਜਿਹੜੀ ਕਰੀਮਾਂ ਬਚੀਆਂ ਨੇ, ਜਿਹੜੀਆਂ ਐਕਸਪਾਇਰ ਨਹੀਂ ਹੋਈਆਂ ਹੋਣਗੀਆਂ, ਤੁਸੀਂ ਦੇਖ ਲੈਣੀ ਐਕਸਪਾਇਰੀ ਡੇਟ, ਤੇ ਉਹਨਾਂ ਨੂੰ ਆਪਾਂ ਉਹਨਾਂ ਦਾ ਜੈਲ ਬੇਸ ਵਧਾ ਦਾਂਗੇ ਆਪਾਂ, ਯਾਨੀ ਉਹਨਾਂ ਦਾ ਆਇਲ ਤੇ ਜੈਲ ਦਾ ਜਿਹੜਾ ਰੇਸ਼ੋ ਹੈ ਉਹ ਚੇਂਜ ਕਰ ਦਿੰਦੇ ਆ, ਤੇ ਉਹਦੇ ਨਾਲ ਸਾਨੂੰ ਜਿਹੜੀ ਹੈ ਸਾਡੀ ਸਰਦੀਆਂ ਦੀ ਕਰੀਮ ਗਰਮੀਆਂ 'ਚ ਕਨਵਰਟ ਹੋ ਜੂਗੀ ਤੇ ਸਾਡੀ ਸਰਦੀ ਦੀ ਜਿਹੜੀ ਕਰੀਮ ਹੈ ਉਹ ਵੀ ਵੇਸਟੇਜ ਤੋਂ ਬਚ ਜੂਗੀ ਤੇ ਸਾਡਾ ਗਰਮੀਆਂ ਦੀ ਕਰੀਮ ਦਾ ਮਸਲਾ ਵੀ ਹੱਲ ਹੋ ਜੂਗਾ। ਸੋ ਮੇਰੇ ਕੋਲ ਜਿਹੜੀ ਕਰੀਮ ਹੈ ਥੋੜ੍ਹੀ ਜਿਹੀ ਬਚੀ ਹੋਈ ਹੈਗੀ ਸੀ, ਨੀਅਰ ਅਬਾਊਟ ਚਮਚਾ ਡੇਢ ਚਮਚਾ ਹੀ ਹੈ ਲੱਗਦੀ ਮੈਨੂੰ ਇਹ, ਇਕੱਠੀ ਜਿਹੀ ਕਰ ਲੈਣੀ ਹੈ ਮੈਂ ਬਸ, ਚਮਚਾ ਕੁ ਹੈ, ਇੰਨੀ ਕੁ ਹੈ, ਥੋੜ੍ਹੀ ਜਿਹੀ ਹੋਰ ਹੋਣੀ ਬਸ, ਇੰਨੀ ਕੁ ਹੈ ਚਮਚਾ ਕੁ, ਠੀਕ ਹੈ। ਉਹਨੂੰ ਮੈਂ ਇਹਦੇ ਵਿੱਚ ਆਪਾਂ ਹੁਣ ਇਹਨੂੰ ਸਰਦੀਆਂ ਦੀ ਹੈ ਇਹ, ਹੈ ਨਾ, ਸਰਦੀਆਂ ਦੀ ਮਤਲਬ ਇਹ 'ਚ ਤੇਲ ਜ਼ਿਆਦਾ ਚਿਪ ਚਿਪ ਕਰਦੀ ਹੈ ਜਦੋਂ ਆਪਾਂ ਲਗਾਉਂਦੇ ਹਾਂ। ਸਰਦੀਆਂ 'ਚ ਤਾਂ ਚਲੋ ਆਪਾਂ ਨੂੰ ਚਾਹੀਦਾ ਹੁੰਦਾ ਤੇਲ, ਤੇ ਹੁਣ ਆਪਾਂ ਇਹਨੂੰ ਕਨਵਰਟ ਕਰਨਾ ਗਰਮੀ 'ਚ, ਤੇ ਉਹਦੇ ਵਾਸਤੇ ਜਿਹੜੀ ਵੀ ਤੁਹਾਨੂੰ ਜੈਲ ਸੂਟ ਕਰਦੀ ਹੈ, ਮੇਰੇ ਕੋਲੇ ਐਲੋਵੀਰਾ ਜੈਲ ਹੈ, ਤੁਹਾਡੇ ਕੋਲ ਕੋਈ ਵੀ ਜੈਲ ਜਿਹੜੀ ਤੁਹਾਨੂੰ ਸੂਟ ਕਰਦੀ ਹੈ ਉਹ ਜੈਲ ਲੈ ਲੈਣੀ ਹੈ ਤੁਸੀਂ, ਠੀਕ ਹੈ, ਫੇਸ ਜੈਲ। ਤੇ ਉਹਦਾ ਤੁਸੀਂ ਲਗਭਗ 1:1 ਦਾ ਰੇਸ਼ੋ ਕਰ ਲਓ। ਮਤਲਬ ਜੇ ਤੁਹਾਡੇ ਕੋਲੇ ਇੱਕ ਚਮਚਾ ਕਰੀਮ ਹੈ ਤਾਂ ਤੁਸੀਂ ਇੱਕ ਚਮਚਾ ਉਹਦੇ 'ਚ ਜੈਲ ਪਾ ਦਿਓ, 1:1 ਦਾ ਰੇਸ਼ੋ ਬਣਾ ਦਿਓ ਤੇ ਤੁਹਾਡੀ ਜਿਹੜੀ ਕਰੀਮ ਹੈ ਉਹ ਚੇਂਜ ਹੋ ਜੂਗੀ ਸਰਦੀਆਂ ਤੋਂ ਗਰਮੀਆਂ 'ਚ। ਬਾਕੀ ਪੈਰਾਮੀਟਰ ਤਾਂ ਸਾਰੇ ਸੇਮ ਹੀ ਰਹਿਣਗੇ, ਬਸ ਤੁਸੀਂ ਸਿਰਫ ਇਹ ਕਰ ਲੈਣਾ। ਤਾਂ ਮੇਰੇ ਕੋਲ ਜਿਵੇਂ ਲਗਭਗ ਇੱਕ ਚਮਚਾ ਸੀਗਾ, ਠੀਕ ਹੈ, ਤੇ ਮੈਂ ਹੁਣ ਇੱਕ ਚਮਚਾ ਹੀ ਇਹਦੇ 'ਚ, ਚਲੋ ਮੈਂ ਹੁਣ ਇੱਧਰ ਨੂੰ ਹੀ ਕਰ ਦਿੰਦੀ ਹਾਂ ਕੈਮਰਾ, ਹਨਾ, ਫਿਰ ਤੁਸੀਂ ਕਹਿੰਦੇ ਹੋ ਕਿ ਕੈਮਰਾ ਉੱਧਰ ਨੂੰ ਹੀ ਰੈਮੇਡੀ ਵਾਲੇ ਪਾਸੇ ਕਰ ਦਿਆ ਕਰੋ। ਲਓ, ਮੇਰਾ ਖਿਆਲ ਹੈ ਵੀ ਹੋ ਗਿਆ। ਹਾਂਜੀ, ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਲਗਭਗ ਜੈਲ ਦਾ ਪਾ ਦਿਆਂਗੇ। ਮੇਰੀ ਇਹ, ਮੈਂ ਆਂਹਦੀ ਸੀ ਕਾਹਨੂੰ ਦੂਜੀ ਸ਼ੀਸ਼ੀ ਲਿਆਉਣੀ, ਇਹਦੇ ਨਾਲ ਹੀ ਸਰ ਜੂਗਾ, ਸਰ ਗਿਆ। ਉਨੀ ਕੁ ਤਾਂ ਨਿਕਲ ਹੀ ਆਈ ਜਿੰਨੀ ਕੁ ਆਪਾਂ ਨੂੰ ਚਾਹੀਦੀ ਹੈ, ਠੀਕ ਹੈ, ਕਿਉਂਕਿ ਮੇਰਾ ਪੂਰਾ ਭਰੀ ਕਰੀਮ ਵੀ ਨਹੀਂ ਸੀਗੀ ਜੈਲ ਦੀ। ਤੇ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਇਹਨੂੰ ਵਿੱਚ। ਮੇਰੇ ਕੋਲ ਕਿਉਂਕਿ ਥੋੜ੍ਹੀ ਹੋਈ ਹੈ, ਇਸ ਕਰਕੇ ਮੈਂ ਇਹਦੇ ਵਿੱਚ ਹੀ ਕਰਤਾ। ਜੇ ਤੁਹਾਡੇ ਕੋਲ ਜ਼ਿਆਦਾ ਹੈ ਤਾਂ ਤੁਸੀਂ ਇਹਨੂੰ ਆਪਣੀ ਕੌਲੀ 'ਚ ਕੱਢ ਕੇ ਉਹਦੇ 'ਚ ਮਿਕਸ ਕਰ ਸਕਦੇ ਹੋ। ਲਓ ਜੀ, ਚੰਗੀ ਤਰ੍ਹਾਂ ਇਹਨੂੰ ਆਪਾਂ ਬੀਟ ਕਰ ਦੇਣਾ ਚਮਚੇ ਨਾਲ। ਤੇ ਇਹ ਤੁਹਾਡਾ ਜਿਹੜਾ ਹੈ ਬੇਸ ਚੇਂਜ ਹੋ ਗਿਆ ਹੁਣ ਇਹਦਾ, ਇਹਦੀ ਰੇਸ਼ੋ ਚੇਂਜ ਹੋ ਗਈ ਤੇ ਹੁਣ ਤੁਹਾਡੀ ਸਰਦੀਆਂ ਵਾਲੀ ਕਰੀਮ ਗਰਮੀਆਂ ਵਾਲੀ ਕਰੀਮ ਬਣ ਗਈ।
ਇਸੇ ਤਰ੍ਹਾਂ ਹੀ ਤੁਹਾਡੇ ਕੋਲੇ ਮੋਇਸਚਰਾਈਜ਼ਰ ਪਏ ਹੋਣੇ ਆ, ਹਨਾ, ਸਰਦੀਆਂ ਦੇ ਬਚੇ ਹੋਏ, ਤੇ ਜਿਵੇਂ ਲਓ, ਉਹਨਾਂ ਦੇ ਵਿੱਚ ਵੀ ਤੁਸੀਂ ਇਹ ਕਰ ਸਕਦੇ ਹੋ ਆਰਾਮ ਨਾਲ। ਉਹ ਜਿਹੜਾ ਮੋਇਸਚਰਾਈਜ਼ਰ ਹੈ, ਉਹਨੂੰ ਤੁਸੀਂ ਕੱਢਣਾ ਹੈ। ਲਓ ਜੀ, ਟੋਟਲੀ ਇਹਦਾ ਜਿਹੜਾ ਬੇਸ ਆ ਉਹ ਚੇਂਜ ਹੋ ਗਿਆ। ਹੁਣ ਠੰਡਕ ਵੀ ਆ ਰਹੀ ਹੈ। ਵੈਸੇ ਜਿਹੜਾ ਜੈਲ ਹੁੰਦੀ ਹੈ ਨਾ, ਇਹਦੇ ਚ ਮੋਇਸਚਰ ਜ਼ਿਆਦਾ ਹੁੰਦਾ ਤੇ ਆਪਾਂ ਤੇਲ ਦੀ ਰੇਸ਼ੋ ਘਟਾਤੀ ਤੇ ਤੁਹਾਡੀ ਜਿਹੜੀ ਆਇਲੀ ਆਇਲੀ ਸਕਿਨ ਦਿਖਦੀ ਸੀ ਦੇਖਣ 'ਚ, ਉਹ ਖਤਮ ਹੋ ਗਿਆ ਕੰਮ। ਲਓ, ਠੀਕ ਹੈ, ਤੇ ਤੁਸੀਂ ਇਹਨੂੰ ਇਦਾਂ ਵਰਤ ਲੈਣਾ ਹੈ। ਤੇ ਲਓ ਜੀ, ਇਹ ਤੁਹਾਡੀ ਬਣ ਗਈ ਸਰਦੀਆਂ ਵਾਲੀ ਕਰੀਮ ਦੀ ਗਰਮੀਆਂ ਵਾਲੀ ਕਰੀਮ, ਠੀਕ ਹੈ। ਲਓ, ਤੇ ਤੁਹਾਡੇ ਮੋਇਸਚਰਾਈਜ਼ਰ ਵੀ ਪਏ ਹੋਣੇ ਆ ਬਹੁਤ ਸਾਰੇ, ਤੇ ਉਹਨਾਂ ਨੂੰ ਤੁਸੀਂ ਇਦਾਂ ਹੀ ਉਹਨਾਂ ਦਾ ਬੇਸ ਜਿਹੜਾ ਉਹ ਚੇਂਜ ਕਰ ਦੇਣਾ। ਜਿਹੜੀ ਵੀ ਜੈਲ ਤੁਹਾਨੂੰ ਸੂਟ ਕਰਦੀ ਹੈ, ਉਹੀ ਵਾਲੀ ਜੈਲ ਪਾ ਲੈਣੀ ਹੈ, ਕਿਉਂਕਿ ਸਾਰਿਆਂ ਨੂੰ ਐਲੋਵੇਰਾ ਜੈਲ ਸੂਟ ਨਹੀਂ ਕਰਦੀ ਹੁੰਦੀ। ਤਾਂ ਤੁਹਾਡੇ ਕੋਲੇ ਅਲਸੀ ਦੀ ਜੈਲ ਮਿਲ ਸਕਦੀ ਹੈ ਤੁਹਾਨੂੰ ਬਾਜ਼ਾਰੋਂ, ਤੁਸੀਂ ਅਲਸੀ ਜੈਲ ਲਿਆ ਸਕਦੇ ਹੋ, ਉਹ ਵੀ ਤੁਸੀਂ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਜਿਹੜੇ ਤੁਹਾਡੇ ਮੋਇਸਚਰਾਈਜ਼ਰ ਪਏ ਆ, ਉਹਨਾਂ ਦੇ ਵਿੱਚ ਤੁਸੀਂ ਬੇਸ ਚੇਂਜ ਕਰਕੇ ਉਹਨਾਂ ਨੂੰ ਤੁਸੀਂ ਸਰਦੀ ਗਰਮੀਆਂ ਦੇ ਵਿੱਚ ਆਰਾਮ ਨਾਲ ਯੂਜ਼ ਕਰ ਸਕਦੇ ਹੋ, ਠੀਕ ਹੈ। ਲਓ ਜੀ, ਇਹ ਸੀਗਾ ਅੱਜ ਦਾ ਇੱਕ ਤੁਹਾਡੀ ਸਰਦੀਆਂ ਤੋਂ ਗਰਮੀਆਂ ਦੇ ਵਿੱਚ ਕਨਵਰਟ ਕਿਵੇਂ ਕਰੀਏ ਆਪਾਂ। ਤੇ ਨਾਲੇ ਤਾਂ ਤੁਹਾਡੇ ਬਹੁਤ ਸਾਰਾ ਜਿਹੜੀ ਹੈ ਵੇਸਟੇਜ ਹੈ ਉਹ ਬਚ ਗਈ, ਤੇ ਨਾਲੇ ਜਿਹੜੇ ਨਵੇਂ ਪੈਸੇ ਖਰਚ ਕਰਨੇ ਸੀ ਉਹ ਬਚ ਗਏ। ਮਦਰਸ ਡੇ ਤੇ ਤੁਹਾਨੂੰ ਮੇਰੇ ਵੱਲੋਂ ਗਿਫਟ ਹੋ ਗਿਆ, ਠੀਕ ਹੈ ਜੀ। ਤੇ ਤੁਸੀਂ ਇਹਨਾਂ ਨੂੰ, ਆਪਣੀਆਂ ਕਰੀਮਾਂ ਨੂੰ ਵਰਤੋ ਤੇ ਫਿਰ ਮੈਨੂੰ ਦੱਸਿਓ ਵੀ ਐਕਸਪੀਰੀਅੰਸ ਕੈਸਾ ਰਿਹਾ ਵਰਤ ਕੇ, ਠੀਕ ਹੈ। ਸੋ ਇੱਕ ਵਾਰੀ ਫੇਰ ਮਦਰਸ ਡੇ ਤੇ ਸਾਰੇ ਮਾਪਿਆਂ ਨੂੰ ਤੇ ਸਾਰੇ ਬੱਚਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਤੇ ਜਿਹੜੀਆਂ ਮਾਵਾਂ, ਜਿਹੜੀਆਂ ਬੇਟੀਆਂ, ਜਿਹੜੀਆਂ ਭੈਣਾਂ ਮਾਵਾਂ ਨਹੀਂ ਬਣੀਆਂ, ਅਸੀਂ ਉਹਨਾਂ ਲਈ ਅੱਜ ਫੇਰ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਅਗਲੇ ਮਦਰਸ ਡੇ ਆਉਣ ਤੱਕ ਉਹਨਾਂ ਨੂੰ ਮਦਰਸ ਬਣਾ ਦੇ, ਠੀਕ ਹੈ। ਉਹਨਾਂ ਨੂੰ ਵੀ ਬੱਚਿਆਂ ਦੀ ਦਾਤ ਬਖਸ਼ੇ ਪਰਮਾਤਮਾ, ਜਿਹੜੀਆਂ ਮਾਵਾਂ ਬਣਨ ਵਾਸਤੇ ਤਰਸਦੀਆਂ ਨੇ, ਠੀਕ ਹੈ। ਇਹ ਅਰਦਾਸ ਤੁਸੀਂ ਅੱਜ ਸਾਰਿਆਂ ਨੇ ਮੇਰੇ ਨਾਲ ਹੀ ਕਰਨੀ ਹੈ ਤੇ ਸਾਰਿਆਂ ਨੇ ਦੁਆ ਕਰਨੀ ਹੈ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ ਹੈ ਤਾਂ ਕਿ ਅਗਲੀ ਵਾਰੀ ਅਸੀਂ ਸਾਰੇ ਖੁਸ਼ੀ-ਖੁਸ਼ੀ ਇਸ ਦਿਨ ਨੂੰ ਮਨਾਈਏ, ਠੀਕ ਹੈ ਜੀ। ਸੋ ਮਿਲਾਂਗੇ ਫਿਰ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ, ਤੇ ਤੁਸੀਂ ਆਪਣਾ ਟੌਪਿਕ ਨੋਟ ਕਰਾਉਂਦੇ ਰਹਿਣਾ ਹੈ। ਤੇ ਚਲੋ ਜੀ, ਇੱਕੋ ਹੀ ਲਾਈਫ ਹੈ, ਉਹਨੂੰ Enjoy ਕਰਦੇ ਰਹਿਣਾ ਹੈ ਪੂਰੀ ਤਰ੍ਹਾਂ। ਬਹੁਤ ਜ਼ਿਆਦਾ ਪੈਸੇ ਦੀ ਜ਼ਰੂਰਤ ਨਹੀਂ ਹੁੰਦੀ ਆ। ਦੇਖੋ, ਆਪਾਂ ਸਰਦੀਆਂ ਵਾਲੇ ਪੈਸੇ ਨਾਲ ਗਰਮੀਆਂ ਵਾਲੀ ਕਰੀਮ ਬਣਾ ਲਈ, ਠੀਕ ਹੈ। ਤੇ ਬਸ ਮਨ ਤੋਂ ਖੁਸ਼ੀ ਹੋਣੀ ਚਾਹੀਦੀ ਹੈ ਤੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਰਾ ਆਵਾਮ, ਸਾਰਾ ਦੇਸ਼ ਸੁੱਖ ਸ਼ਾਂਤੀ ਦੇ ਨਾਲ ਵਾਪਸ ਆਪਣੇ ਆਪਣੇ ਕੰਮਾਂ ਤੇ ਸ਼ੁਰੂ ਹੋ ਜਾਊਗਾ ਕੱਲ੍ਹ ਤੋਂ। ਅੱਜ ਹੀ ਹੋ ਗਿਆ ਵੈਸੇ, ਕੱਲ੍ਹ ਮੰਡੇ ਹੈ, ਸਾਡਾ ਕੱਲ੍ਹ ਤੋਂ ਦਿਨ ਸਟਾਰਟ ਹੋਣਾ ਹੈ ਨਾ ਸਰਕਾਰੀ ਕੰਮ। ਸੋ ਇਸ ਕਰਕੇ ਮਿਲਾਂਗੇ ਜੀ ਅਗਲੀ ਕਿਸੇ ਵੀਡੀਓ 'ਚ। ਆਪਣਾ ਖਿਆਲ ਰੱਖੋ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ।